Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਹੁਣ ਖਬਰ ਸੰਖੇਪ 'ਚ ਤੇ ਫੇਰ ਦਿਆਂਗੇ ਵਿਸਤਾਰ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਯਾਦ ਦਵਾ ਦਈਏ ਕਿ ਅਸੀਂ ਐਪੀਸੋਡ ਨੰਬਰ 368 ਕੀਤਾ ਸੀ, ਜੋ ਹਾਈ ਕੋਰਟ ਦੇ ਬਾਰੇ ਸੀ, ਕਿਉਂਕਿ ਹਾਈ ਕੋਰਟ ਨੇ ਆਪਣਾ ਹੀ ਫੈਸਲਾ ਲਾਗੂ ਨਹੀਂ ਕੀਤਾ। ਉਹ ਫੈਸਲਾ ਜਿਹੜਾ ਉਹਨੇ 2021 ਚ ਨੋਟੀਫਿਕੇਸ਼ਨ ਰਾਹੀਂ ਦੱਸਿਆ ਸੀ, ਲਿਆ ਸੀ। ਪਹਿਲਾਂ ਪੁਰਾਣੇ ਐਪੀਸੋਡ 368 ਦੇ ਕੁਝ ਅੰਸ਼ ਤੁਹਾਨੂੰ ਦਿਖਾਉਂਦੇ ਹਾਂ। ਰਾਣੀ ਨੂੰ ਕੌਣ ਕਹੇ ਅੱਗਾ ਟੱਕ, ਪਰ ਹਾਈ ਕੋਰਟ ਦੇ ਵਕੀਲ HC Arora ਨੇ ਇਹੋ ਜਿਹਾ ਕੰਮ ਕਰ ਦਿੱਤਾ ਹੈ ਅਤੇ ਹਾਈ ਕੋਰਟ ਦੇ ਰਜਿਸਟਰਾਰ ਨੂੰ ਇੱਕ ਰਿਪਰੈਜ਼ੈਂਟੇਸ਼ਨ ਦੇ ਕੇ ਜਾਂ ਕਹੋ ਇੱਕ ਨੋਟਿਸ ਦੇ ਕੇ ਕਿਹਾ ਕਿ ਮੈਨੂੰ ਦੱਸਿਆ ਜਾਏ ਕਿ ਜਿਹੜਾ ਕਾਨੂੰਨ ਜਾਂ ਨੋਟੀਫਿਕੇਸ਼ਨ ਹਾਈ ਕੋਰਟ ਨੇ 28/5/2021 ਨੂੰ ਜਾਰੀ ਕੀਤਾ ਸੀ ਨੋਟੀਫਿਕੇਸ਼ਨ ਰਾਹੀਂ, ਉਹਨੂੰ ਕਿੰਨਾ ਕੁ ਲਾਗੂ ਕਰ ਦਿੱਤਾ ਗਿਆ। ਇਹ ਨੋਟੀਫਿਕੇਸ਼ਨ ਸੀ ਕਿ ਜਿਹੜੇ ਸੀਨੀਅਰ ਐਡਵੋਕੇਟ ਡੈਜ਼ਿਗਨੇਟ ਹੋਣਗੇ ਹਾਈ ਕੋਰਟ ਦੇ ਵਿੱਚ, ਉਹ ਪ੍ਰੋ ਬੋਨੋ ਬੇਸਿਸ ਤੇ ਗਰੀਬਾਂ ਦੇ ਕੇਸ ਲੜਨਗੇ। ਸੋ ਇਸ ਸਿਧਾਂਤ ਨੂੰ ਮੁੱਖ ਰੱਖਦੇ ਹੋਏ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ 28/5/21 ਨੂੰ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਤਹਿਤ ਲਾਜ਼ਮੀ ਕਰ ਦਿੱਤਾ ਗਿਆ ਸੀ ਕਿ ਜਿੰਨੇ ਵੀ ਸੀਨੀਅਰ ਐਡਵੋਕੇਟ ਡੈਜ਼ਿਗਨੇਟ ਕੀਤੇ ਜਾਂਦੇ ਨੇ, ਉਹ ਇੱਕ ਸਾਲ ਦੇ ਵਿੱਚ 10 ਕੇਸ ਗਰੀਬਾਂ ਦੇ ਮੁਫਤ ਲੜਨਗੇ। ਹਾਈ ਕੋਰਟ ਦੇ ਵਿੱਚ 103 ਸੀਨੀਅਰ ਐਡਵੋਕੇਟ ਨੇ। ਇਹ ਨੋਟਿਸ ਜਾਰੀ ਕਰਕੇ ਰਜਿਸਟਰਾਰ ਨੂੰ ਬੇਨਤੀ ਕੀਤੀ ਗਈ ਹੈ ਐਡਵੋਕੇਟ ਅਰੋੜਾ ਵੱਲੋਂ ਕਿ ਜੇ ਤੁਸੀਂ ਮੈਨੂੰ ਇਹ ਜਾਣਕਾਰੀ ਨਹੀਂ ਦਿੰਦੇ ਕਿ ਹੁਣ ਤੱਕ ਤੁਸੀਂ ਕਿੰਨੇ ਸੀਨੀਅਰ ਐਡਵੋਕੇਟਸ ਤੋਂ ਕਿੰਨੇ ਕੇਸ ਮੁਫਤ ਕਰਵਾਏ ਆ ਗਰੀਬਾਂ ਦੇ, ਤਾਂ ਮੈਂ 15 ਦਿਨ ਬਾਅਦ ਪਬਲਿਕ ਇੰਟਰਸਟ ਲਿਟੀਗੇਸ਼ਨ ਯਾਨੀ ਕਿ PIL high court ਦੇ ਵਿੱਚ ਹਾਈ ਕੋਰਟ ਦੇ ਪ੍ਰਬੰਧਕਾਂ ਦੇ ਵਿਰੁੱਧ ਦਾਇਰ ਕਰ ਦਿਆਂਗਾ। ਦੀ ਐਲੀਮੈਂਟ ਆਫ ਡਿਸਕ੍ਰੀਸ਼ਨ ਉਹਨੂੰ ਘਟਾਉਣ ਦੀ ਜਾਂ ਖਤਮ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ। ਇਸ ਵਿਸ਼ੇ ਤੇ ਤੁਹਾਡੇ ਧਿਆਨ 'ਚ ਲਿਆਉਂਦੇ ਆ ਅਸੀਂ ਦੋ ਕੇਸ। ਪਹਿਲਾ ਹੈਗਾ ਜੀ CRAS 3546, ਦੂਜਾ ਹੈਗਾ ਜੀ CRAS 3547। ਇਹ ਦੋਨੋਂ ਕੇਸ Prevention of Corruption Act ਤਹਿਤ ਮੋਹਾਲੀ ਦੀਆਂ ਦੋ ਵੱਖ-ਵੱਖ ਅਦਾਲਤਾਂ ਵੱਲੋਂ ਇੱਕੋ ਦਿਨ ਡਿਸਾਈਡ ਹੋਏ। ਦੋਹਾਂ ਮੁਲਜ਼ਮਾਂ ਨੂੰ ਕੈਦ ਕੀਤੀ ਗਈ ਤੇ ਦੋਹਾਂ ਮੁਲਜ਼ਮਾਂ ਨੇ ਇੱਕੋ ਦਿਨ 29 ਨਵੰਬਰ ਨੂੰ ਆਪਣੀਆਂ ਅੱਗੇ ਅਪੀਲਜ਼ ਹਾਈ ਕੋਰਟ ਦੇ ਵਿੱਚ ਪਾ ਦਿੱਤੀਆਂ ਗਈਆਂ, ਪਰ ਜਿਹੜੀ ਹੈਗੀ ਆ ਅਪੀਲ CRAS number 3546, ਉਹ ਲਿਸਟ ਹੋ ਗਈ ਆ 30/11 ਨੂੰ, 1/12 ਨੂੰ ਲੱਗ ਗਈ, 2/12/23 ਨੂੰ ਵੀ ਲੱਗ ਗਈ। ਦੂਜੇ ਪਾਸੇ ਦੂਜੀ ਜਿਹੜੀ ਅਪੀਲ ਆ CRAS number 3547, ਉਹ ਅੱਜ ਤੱਕ ਰਜਿਸਟਰੀ ਨੇ ਜੱਜ ਸਾਹਿਬਾਨ ਦੇ ਅੱਗੇ ਪੇਸ਼ ਹੀ ਨਹੀਂ ਕੀਤੀ। ਇਸ ਤਾਜ਼ਾ ਆਦੇਸ਼ ਮੁਤਾਬਕ ਹਾਈ ਕੋਰਟ ਦੇ 98 ਸੀਨੀਅਰ ਐਡਵੋਕੇਟਸ ਨੂੰ ਇਹ ਕੰਮ ਦਿੱਤਾ ਜਾਣਾ ਹੈ, ਯਾਨੀ ਕਿ ਉਹਨਾਂ ਨੂੰ ਇਹ ਚਿੱਠੀ ਦੇ ਦਿੱਤੀ ਗਈ ਹੈ, ਪਹੁੰਚਾ ਦਿੱਤੀ ਗਈ ਹੈ। ਜੋ ਚਿੱਠੀ ਦੇ ਵਿੱਚ ਵਿਸਤਾਰ ਦਿੱਤੇ ਨੇ, ਉਹ ਤੁਹਾਨੂੰ ਅਸੀਂ ਅੱਗੇ ਪੜ੍ਹ ਕੇ ਸੁਣਾਉਂਦੇ ਹਾਂ। ਐਡਵੋਕੇਟ HC Arora ਵੱਲੋਂ ਲਿਖੀ ਇਸ ਰਿਪਰੈਜ਼ੈਂਟੇਸ਼ਨ ਤੇ ਕੁਝ ਕਾਰਵਾਈ ਹਾਈ ਕੋਰਟ ਨੇ ਜ਼ਰੂਰ ਕਰ ਦਿੱਤੀ ਹੈ, ਪਰ ਕਈ ਪੁਆਇੰਟ ਛੱਡ ਦਿੱਤੇ ਨੇ। Justice Sureshwar Thakur, Chairman of High Court Legal Services Committee ਨੇ ਆਦੇਸ਼ ਜਾਰੀ ਕੀਤਾ ਹੈ ਕਿ ਸਾਰੇ ਡੈਜ਼ਿਗਨੇਟਿਡ ਸੀਨੀਅਰ ਐਡਵੋਕੇਟਸ ਹੁਣ ਤੋਂ 1 ਸਾਲ ਦੇ ਵਿੱਚ ਖੁਦ ਰਿਕੁਐਸਟ ਕਰਨ ਤੇ 10 ਕੇਸ ਗਰੀਬਾਂ ਦੇ ਫ੍ਰੀ ਲੀਗਲ ਏਡ ਸਕੀਮ ਤਹਿਤ ਲੜਨਗੇ। ਇਸ ਆਦੇਸ਼ ਦਾ ਤੁਹਾਨੂੰ ਅੰਗਰੇਜ਼ੀ ਜਿਹੜਾ ਹੈਗਾ ਟੈਕਸਟ ਸੁਣਾਉਂਦੇ ਆ। Senior counsels be intimated that on their request they shall be assigned pro bono cases. Moreover, on such intimation, senior counsel concerned may choose to further intimate the secretary concerned. Pro bono, ਜਿਸ ਤਰ੍ਹਾਂ ਪਹਿਲਾਂ ਐਕਸਪਲੇਨ ਕੀਤਾ, ਉਹ ਕੇਸ ਜਿਹੜੇ ਮੁਫਤ ਲੜੇ ਜਾਣੇ ਨੇ। ਲੈਟਿਨ ਸ਼ਬਦ ਆ, ਇਹਨੂੰ ਕਿਹਾ ਜਾਂਦਾ ਜੀ ਪ੍ਰੋ ਬੋਨੋ ਪਬਲਿਕੋ, ਪਬਲਿਕ ਦੇ ਵਾਸਤੇ ਗੁੱਡ ਕੰਮ ਕਰਨਾ, ਚੰਗਾ ਕੰਮ ਕਰਨਾ। ਇਹਦਾ ਪੰਜਾਬੀ ਉਲੱਥਾ ਇਸ ਜੱਜ ਸਾਹਿਬ ਦੇ ਆਦੇਸ਼ ਦਾ ਤੁਹਾਨੂੰ ਸੁਣਾਉਂਦੇ ਹਾਂ। ਸੀਨੀਅਰ ਵਕੀਲਾਂ ਨੂੰ ਸੂਚਿਤ ਕਰ ਦਿੱਤਾ ਜਾਏ ਕਿ ਉਹਨਾਂ ਦੀ ਖੁਦ ਦੀ ਬੇਨਤੀ ਤੇ ਉਹਨਾਂ ਨੂੰ ਮੁਫਤ ਲੜੇ ਜਾਣ ਵਾਲੇ 10 ਕੇਸ ਅਲਾਟ ਕੀਤੇ ਜਾਣਗੇ। ਜਦੋਂ ਸੀਨੀਅਰ ਵਕੀਲ ਕੇਸ ਚੁਣ ਕੇ ਲੜਨ ਦਾ ਫੈਸਲਾ ਕਰ ਲਵੇ ਤਾਂ ਉਹ ਸੰਬੰਧਿਤ ਸਕੱਤਰ ਨੂੰ ਸੂਚਿਤ ਕਰ ਦੇਵੇ। ਸੋ ਇੱਥੇ ਜਿਹੜਾ ਸ਼ਬਦ ਅਸੀਂ ਜ਼ੋਰ ਦੇਣਾ ਚਾਹੁੰਦੇ ਹਾਂ ਜਿਸ ਸੈਂਟੈਂਸ ਤੇ, ਉਹ ਹੈ ਜੀ ਖੁਦ ਚੁਣ ਲਵੇ। ਇਹ ਧਿਆਨ 'ਚ ਰੱਖਣ ਵਾਲੀ ਗੱਲ ਹੈ। ਬਾਕੀ 10 ਕੇਸ ਲੜਨਗੇ, ਉਹ ਜ਼ਿਕਰ ਕੀਤਾ, ਠੀਕ ਹੈ, ਅੱਛੀ ਗੱਲ ਹੈ।
ਹੁਣ ਸੁਣੋ ਇਸ ਖਬਰ ਦੇ ਵਿਸਤਾਰ। 28/5/2021 ਵਾਲੀ ਹਾਈ ਕੋਰਟ ਦੀ ਨੋਟੀਫਿਕੇਸ਼ਨ ਬੜੀ ਸਪਸ਼ਟ ਹੈ। ਉਸ 'ਚ ਸੀਨੀਅਰ ਐਡਵੋਕੇਟਸ ਬਾਰੇ ਕਿਹਾ ਗਿਆ ਕਿ ਹਰ ਸੀਨੀਅਰ ਐਡਵੋਕੇਟ ਹਰ ਸਾਲ 10 ਕੇਸ ਗਰੀਬਾਂ ਦੇ ਮੁਫਤ ਲੜੇਗਾ under free legal aid scheme. ਆਦੇਸ਼ ਲਾਗੂ ਰਜਿਸਟਰਾਰ ਨੇ ਨਹੀਂ ਕੀਤਾ ਹੁਣ ਤੱਕ, ਕਰੀਬ 2 ਸਾਲ ਹੋ ਗਏ, 2 ਸਾਲ ਤੋਂ ਬਲਕਿ ਉੱਤੇ ਹੋ ਗਏ। ਹੁਣ ਲਾਗੂ ਕੀਤੇ ਜਾਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ, ਪ੍ਰਸ਼ੰਸਾ ਕਰਦੇ ਹਾਂ, ਪਰ ਨੋਟੀਫਿਕੇਸ਼ਨ ਦੀ ਭਾਵਨਾ ਨੂੰ ਪੂਰਾ ਲਾਗੂ ਨਹੀਂ ਕੀਤਾ ਜਾ ਰਿਹਾ, ਸਮਝਿਆ ਜਾ ਰਿਹਾ। ਜੇ ਨੋਟੀਫਿਕੇਸ਼ਨ ਪੜ੍ਹੀ ਜਾਏ ਧਿਆਨ ਨਾਲ, ਉਸ 'ਚ ਕਿਤੇ ਨਹੀਂ ਲਿਖਿਆ ਕਿ ਸੀਨੀਅਰ ਐਡਵੋਕੇਟਸ ਨੇ ਖੁਦ ਮੰਗਣ ਤੇ ਉਹਨਾਂ ਨੂੰ ਪ੍ਰੋ ਬੋਨੋ ਕੇਸ ਦੇਣੇ ਆ। ਨੋਟੀਫਿਕੇਸ਼ਨ ਡੈਜ਼ਿਗਨੇਟਿਡ ਸੀਨੀਅਰ ਐਡਵੋਕੇਟਸ ਵਾਸਤੇ ਗਰੀਬਾਂ ਦੇ 10-10 ਕੇਸ ਹਰ ਸਾਲ ਮੁਫਤ ਲੜਨ ਲਈ ਸ਼ਰਤ ਲਾਉਂਦੀ ਹੈ, ਲਾਜ਼ਮੀ ਕਰਦੀ ਹੈ, ਮੈਂਡੇਟਰੀ ਕਰਦੀ ਹੈ। ਅੱਗੇ ਆਉਂਦੇ ਜੀ, ਜਸਟਿਸ ਸੁਰੇਸ਼ਵਰ ਠਾਕੁਰ ਦੇ ਤਾਜ਼ਾ ਆਦੇਸ਼ 'ਚ ਐਲੀਮੈਂਟ ਆਫ ਡਿਸਕ੍ਰੀਸ਼ਨ ਐਡ ਕਰ ਦਿੱਤਾ ਗਿਆ। ਹੋ ਸਕਦਾ ਕੋਈ ਵੀ ਵਕੀਲ senior advocate pro bono case ਲੈਣ ਲਈ ਤਿਆਰ ਹੀ ਨਾ ਹੋਵੇ, ਮਤਲਬ ਨੋਟੀਫਿਕੇਸ਼ਨ ਤਾਂ ਫਿਰ ਲਾਗੂ ਹੀ ਨਾ ਹੋਈ, ਸਿਰਫ ਕੁਛ ਹੱਦ ਤੱਕ ਲਾਗੂ ਹੋਈ। ਜੇ ਕੁਝ ਬੰਦੇ ਮੰਨ ਜਾਂਦੇ ਸੁਹਿਰਦ ਤੇ ਉਹ ਫਿਰ ਪਾਰਸ਼ਲੀ ਲਾਗੂ ਹੋਈ ਨੋਟੀਫਿਕੇਸ਼ਨ। ਅਗਲੀ ਗੱਲ, ਐਚ.ਸੀ. ਅਰੋੜਾ ਨੇ ਇਹ ਵੀ ਮੰਗ ਕੀਤੀ ਸੀ ਕਿ ਹਾਈ ਕੋਰਟ ਦੀ ਫੁੱਲ ਕੋਰਟ ਦੇ ਫੈਸਲੇ ਨੂੰ 2 ਸਾਲ ਤੋਂ ਉੱਪਰ ਤੱਕ ਲਾਗੂ ਨਹੀਂ ਕੀਤਾ ਗਿਆ, ਇਸ ਦੀ ਜ਼ਿੰਮੇਵਾਰੀ ਫਿਕਸ ਕਰੋ। ਹਾਈ ਕੋਰਟ ਦੇ ਪ੍ਰਬੰਧਨ 'ਚ ਕੰਮ ਕਰ ਰਹੇ ਅਫਸਰਾਂ ਦੀ ਰਿਸਪੌਂਸਿਬਿਲਟੀ ਫਿਕਸ ਕਰੋ, ਉਹਨਾਂ ਨੂੰ ਸਜ਼ਾ ਦਿਓ। ਇਹ ਜਿਹੜੇ ਛੋਟੇ ਅਫਸਰ ਹੁੰਦੇ ਆ, ਯਾਨੀ ਛੋਟੇ ਜੱਜ ਹੁੰਦੇ ਆ, ਇਹ ਜਿਹੜੇ ਹੇਠਲੇ ਅਫਸਰ ਹੈ up to the rank of session judge, additional session judge, ਇਹ ਜਿਹੜੇ ਰਜਿਸਟਰਾਰ ਜਾਂ ਰਜਿਸਟਰੀ ਜਿਹੜੇ ਕੇਸ ਅੱਗੇ ਜੱਜ ਸਾਹਿਬ ਨੂੰ ਪੇਸ਼ ਕਰਦੇ ਆ, ਲਾਉਂਦੇ, ਅਲਾਟ ਕਰਦੇ ਆ, ਉਹ ਸਾਰੇ ਲੋਅਰ ਜੁਡੀਸ਼ਰੀ ਦੇ ਜੱਜ ਹੀ ਹੁੰਦੇ ਆ। ਉਹਨਾਂ ਨੇ ਅੱਗੇ ਹਾਈ ਕੋਰਟ ਦੇ ਵਿੱਚ ਵੱਡੇ ਜੱਜ ਬਣਨਾ ਹੁੰਦਾ। ਸੋ ਇਹ ਜਿਹੜੀ ਸਾਰੀ ਗੱਲਬਾਤ ਹੈ, ਇਹ ਅਰੋੜਾ ਸਾਹਿਬ ਨੇ ਆਪਣੀ ਰਿਪਰੈਜ਼ੈਂਟੇਸ਼ਨ 'ਚ ਕਹੀ ਸੀ ਕਿ ਉਹਨਾਂ ਦੀ ਰਿਸਪੌਂਸਿਬਿਲਟੀ ਫਿਕਸ ਕਰੋ ਤੇ ਫਿਰ ਉਹਨਾਂ ਨੂੰ ਸਜ਼ਾ ਦਿਓ ਨੈਚੁਰਲੀ। ਤੇ ਹੁਣ ਇਹ ਕੀ ਗੱਲ ਆਉਂਦੀ ਹੈ ਜੀ ਮਨ 'ਚ ਕਿ ਇਹੋ ਜਿਹਾ ਅਧੂਰਾ ਆਦੇਸ਼ ਜਾਰੀ ਕਰਕੇ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ? ਇਹ ਮਨ 'ਚ ਵਿਚਾਰ ਆਉਂਦਾ ਹੈ। ਦੱਸਦੇ ਚੱਲੀਏ ਕਿ ਫ੍ਰੀ ਲੀਗਲ ਏਡ ਸਕੀਮ ਤਹਿਤ ਨਵੇਂ ਵਕੀਲ ਐਮਪੈਨਲ ਹੁੰਦੇ ਨੇ ਆਮ ਤੌਰ ਤੇ, ਉਹਨਾਂ ਨੂੰ ਕੋਈ ਤਜਰਬਾ ਨਹੀਂ ਹੁੰਦਾ।
ਜਾਂ ਉਹਨਾਂ ਕੋਲ ਕੇਸ ਘੱਟ ਹੁੰਦੇ ਆ। ਤੁਹਾਨੂੰ ਦੇਸੀ ਉਦਾਹਰਨ ਦੇ ਕੇ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਜੋ ਮੇਰੇ ਮਨ 'ਚ ਆ ਰਹੀ ਹੈ। ਉਹ ਇਹ ਹੈ ਕਿ ਤੁਸੀਂ ਨਵੇਂ ਡਾਕਟਰਾਂ ਦੀ ਉਦਾਹਰਣ ਲੈ ਲਓ। ਜਦੋਂ ਉਹ ਡਾਕਟਰ ਬਣਦੇ ਨੇ, ਉਹਨਾਂ ਨੂੰ ਪੂਰੇ ਸਪੈਸ਼ਲਿਸਟ ਬਣਨ ਲਈ ਮੁਰਦੇ ਦਿੱਤੇ ਜਾਂਦੇ ਆ ਚੀਰ ਫਾੜ ਕਰਨ ਲਈ, ਕਿ ਤੁਸੀਂ ਪਹਿਲਾਂ ਡੈੱਡ ਬੋਡੀ ਉੱਤੇ ਆਪਰੇਸ਼ਨ ਕਰੋ, ਚੀਰ ਫਾੜ ਕਰੋ ਤੇ ਦੇਖੋ। ਫਿਰ ਲੰਮਾ ਸਮਾਂ ਇਹੋ ਜਿਹਾ ਪ੍ਰੋਸੈਸ ਕਰਨ ਤੋਂ ਬਾਅਦ ਪੜ੍ਹਾਈ ਪੂਰੀ ਹੁੰਦੀ ਹੈ, ਇਮਤਿਹਾਨ ਲਿਆ ਜਾਂਦਾ ਤੇ ਜੇ ਉਹ ਪਾਸ ਹੁੰਦੇ ਆ ਫਿਰ ਉਹਨਾਂ ਨੂੰ ਸਪੈਸ਼ਲਿਸਟ ਬਣਾਇਆ ਜਾਂਦਾ, ਉਹ ਡੈਜ਼ਿਗਨੇਸ਼ਨ ਦਿੱਤਾ ਜਾਂਦਾ ਹੈ। ਇਸ ਪ੍ਰੋਸੈਸ ਨੂੰ ਕਈ ਸਾਲ ਲੱਗ ਜਾਂਦੇ ਨੇ। ਸੋ ਜੇ ਹੁਣ ਫ੍ਰੀ ਲੀਗਲ ਏਡ ਸਰਵਿਸ ਦੇ ਵਿੱਚ ਕੱਚੇ ਡਾਕਟਰ ਭਰਤੀ ਕਰੋਗੇ ਤੇ ਫਿਰ ਗਰੀਬਾਂ ਨੂੰ ਇਨਸਾਫ ਮਿਲਣ ਦਾ ਜਿਹੜਾ ਮਿਆਰ ਹੈ ਉਹ ਕਿੱਥੇ ਤੱਕ ਹੋਏਗਾ? ਇਹ ਅਸੀਂ ਵਕੀਲ ਸਾਹਿਬਾਨਾਂ ਨੂੰ ਤੇ ਹਾਈ ਕੋਰਟ ਦੇ ਸੰਬੰਧਿਤ ਅਧਿਕਾਰੀਆਂ ਨੂੰ, ਜੱਜ ਸਾਹਿਬਾਨਾਂ ਨੂੰ ਪੁੱਛਣਾ ਚਾਹੁੰਦੇ ਹਾਂ। ਹਾਈ ਕੋਰਟ ਦੇ ਤਾਜ਼ਾ ਆਦੇਸ਼ ਤੋਂ ਬਾਅਦ ਅਸੀਂ ਐਡਵੋਕੇਟ HC Arora ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਕੁਝ ਮੁੱਦੇ ਸਾਡੇ ਸਾਹਮਣੇ ਰੱਖੇ ਜੋ ਅਸੀਂ ਹਾਈਲਾਈਟ ਕਰਦੇ ਹੋਏ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਉਹਨਾਂ ਨੇ ਪਹਿਲਾਂ ਗੱਲ ਕਹੀ ਹੈ ਜੀ ਕਿ ਇਸ ਆਦੇਸ਼ ਤੋਂ ਇਉਂ ਲੱਗਦਾ ਹੈ ਕਿ ਜਿਹੜੇ ਲੋਕ ਇਸ ਆਦੇਸ਼ ਨੂੰ, ਨੋਟੀਫਿਕੇਸ਼ਨ ਨੂੰ ਲਾਗੂ ਨਾ ਕਰਨ ਦੀ ਜ਼ਿੰਮੇਵਾਰੀ ਉਹਨਾਂ ਦੀ ਸੀਗੀ, ਯਾਨੀ ਕਿ ਨਹੀਂ ਕੀਤੀ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਸੀ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੀ ਗੱਲ ਉਹ ਕਹਿੰਦੇ ਆ ਜੀ, ਜਦੋਂ ਨੋਟੀਫਿਕੇਸ਼ਨ ਇਨ ਟੋਟੋ ਇੰਪਲੀਮੈਂਟ ਨਹੀਂ ਹੋਇਆ ਤਾਂ ਫਿਰ ਇਹ ਆਇਦ ਹੋ ਜਾਂਦੀ ਹੈ ਜ਼ਿੰਮੇਵਾਰੀ ਜਸਟਿਸ ਸੁਰੇਸ਼ਵਰ ਠਾਕੁਰ ਤੇ ਕਿ ਉਹ ਇਹਦੀ ਕਲੈਰੀਫਿਕੇਸ਼ਨ ਜਾਰੀ ਕਰਨ ਕਿ ਇਹਦੇ ਨਾਲ ਜਿਹੜਾ ਫ੍ਰੀ ਲੀਗਲ ਏਡ ਸਕੀਮ ਹੈ ਉਹ ਗਰੀਬਾਂ ਲਈ ਪੂਰਾ ਇਨਸਾਫ ਕਿੱਦਾਂ ਲੈ ਕੇ ਆਏਗੀ। ਪੁਆਇੰਟ ਨੰਬਰ 3 ਕਹਿੰਦੇ ਅਰੋੜਾ ਸਾਹਿਬ, ਕਹਿੰਦੇ ਜੀ ਹੁਣ ਮੈਂ ਕਹਿਣਾ ਇਹ ਹੈ ਕਿ ਜਿਹੜੇ ਵਕੀਲ ਸੀਨੀਅਰ ਐਡਵੋਕੇਟ ਚੂਜ਼ ਨਹੀਂ ਕਰਦੇ, ਰਿਕੁਐਸਟ ਕਰਕੇ ਕੇਸ 10 ਸਾਲ ਦੇ ਵਿੱਚ ਮੁਫਤ ਗਰੀਬਾਂ ਦੇ ਨਹੀਂ ਲੜਦੇ, ਉਹਨਾਂ ਦਾ ਨਾਮ ਹਾਈ ਕੋਰਟ ਦੇ ਬੈਂਚ ਲਈ, ਯਾਨੀ ਕਿ ਪ੍ਰਮੋਸ਼ਨ ਲਈ for judgeship of the High Court consider ਨਾ ਕੀਤਾ ਜਾਏ। ਸੋ ਇਹ ਬੜੀ ਉਹਨਾਂ ਦੀ ਜਿਹੜੀ ਗੱਲ ਹੈ ਚੰਗੀ ਲੱਗੀ, ਦਲੀਲ ਪੂਰਵਕ ਹੈ। ਜਿਹੜੇ ਐਡਵੋਕੇਟਸ ਇਸ ਸਕੀਮ ਨੂੰ ਪੂਰਾ ਨਹੀਂ ਕਰਦੇ, ਸੀਨੀਅਰ ਐਡਵੋਕੇਟ ਯਾਨੀ ਕਿ ਡੈਜ਼ਿਗਨੇਟ ਹੋ ਜਾਂਦੇ ਨੇ, ਪਰ ਉਸ ਡੈਜ਼ਿਗਨੇਸ਼ਨ ਤੇ ਆਇਦ ਜ਼ਿੰਮੇਵਾਰੀ ਨੂੰ ਨਹੀਂ ਮੰਨਦੇ, ਯਾਨੀ ਕਿ ਉਹ ਸੋਸ਼ਲ ਬੈਂਟ ਆਫ ਮਾਈਂਡ ਦੇ ਨਹੀਂ ਹੈਗੇ, they are not in favour of the poor, ਤਾਂ ਫਿਰ ਇਹੋ ਜਿਹੇ ਵਕੀਲਾਂ ਨੂੰ ਜੱਜ ਬਣਾ ਕੇ ਤੁਸੀਂ ਕੀ ਹਾਸਲ ਕਰੋਗੇ? ਉਹਨਾਂ ਦਾ ਜਿਹੜਾ ਹੈਗੀ ਕੰਸੀਡਰੇਸ਼ਨ ਟੁਵਰਡਸ ਦੀ ਬੈਂਚ ਨਹੀਂ ਹੋਣੀ ਚਾਹੀਦੀ, ਇਹ ਅਰੋੜਾ ਸਾਹਿਬ ਨੇ ਕਿਹਾ ਤੇ ਅਸੀਂ ਉਹਨਾਂ ਦੀ ਪੁਰਜ਼ੋਰ ਹਮਾਇਤ ਇਸ ਗੱਲ ਤੇ ਕਰਦੇ ਹਾਂ।
ਨਾਓ ਆਰ ਟੇਕ, ਸਾਡਾ ਕੀ ਮੰਨਣਾ? ਜਸਟਿਸ ਸੁਰੇਸ਼ਵਰ ਠਾਕੁਰ ਨੂੰ ਦੱਸਣਾ ਚਾਹੀਦਾ ਕਿ ਹਾਈ ਕੋਰਟ ਦੇ ਫੈਸਲੇ ਨੂੰ ਇਨ ਬਿਨ ਲਾਗੂ ਕਰਨ ਵਾਲਾ ਆਦੇਸ਼ ਉਹਨਾਂ ਨੇ ਜਾਰੀ ਕਿਉਂ ਨਹੀਂ ਕੀਤਾ। ਪੁਆਇੰਟ ਨੰਬਰ 2, ਜੱਜ ਸਾਹਿਬ ਇਹ ਵੀ ਦੱਸਣ ਕਿ ਜੇ ਕੋਈ ਵੀ ਜਾਂ ਬਹੁਤ ਥੋੜੇ senior advocate pro bono case ਕਰਦੇ ਨੇ, ਫਿਰ ਉਹ ਕੀ ਹੱਲ ਲੱਭਣਗੇ in the interest of justice for the poor, ਗਰੀਬਾਂ ਦੇ ਹੱਕਾਂ ਲਈ ਫਿਰ ਉਹ ਕੀ ਹੱਲ ਲੱਭਣਗੇ? ਇਸ ਦੇ ਬਾਰੇ ਵੀ ਜੱਜ ਸਾਹਿਬ ਨੂੰ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ। ਇਸ ਗੱਲ ਦੇ ਨਾਲ ਖਬਰ ਦੀ ਕਰਦੇ ਹਾਂ ਜੀ ਸਮਾਪਤੀ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।